ਓ ਜਿਵੇਂ ਹੂੰਝੇ ਗਏ ਪੰਜਾਬ ਵਿੱਚੋਂ ਨਸ਼ੇ ਵੇਖ ਲਓ, ਹੋ ਜਿਵੇਂ ਭੂੰਝੇ ਗਏ ਡੀਜ਼ਲ ਦੇ ਰੇਟ ਵੇਖ ਲਓ, ਓ ਜਿਵੇਂ ਸਭ ਦਿਆਂ ਹੱਥਾਂ 'ਚ ਸਮਾਰਟਫੋਨ ਭਾਰੀ ਐ, ਹੋ ਜਿਵੇਂ ਘਰ ਘਰ ਮਿਲੀ ਨੌਕਰੀ ਸਰਕਾਰੀ ਐ। ਹੋ ਜਾਈਏ ਜਾਈਏ ਜਾਈਏ, ਕਿੱਥੇ ਜਾਈਏ ਜਾਈਏ ਜਾਈਏ, ਰਾਜੇ ਦਿਆਂ ਲਾਰਿਆਂ ਨਾਲ, ਓਏ ਰਾਜੇ ਦਿਆਂ ਲਾਰਿਆਂ ਨਾਲ ਕਿਵੇਂ ਚੁੱਲ੍ਹਿਆਂ 'ਚ ਅੱਗ ਮਚਾਈਏ, ਚੁੱਲ੍ਹਿਆਂ 'ਚ ਅੱਗ ਮਚਾਈਏ। ਨਾਅਰੇ ਨਾਅਰੇ ਨਾਅਰੇ, ਹੋ ਨਾਅਰੇ ਨਾਅਰੇ ਨਾਅਰੇ। ਕੱਲ੍ਹ ਫੇਰ ਕੁੱਟੇ ਮਾਸਟਰ, ਓਏ ਰੋਜ਼ ਜਾਂਦੇ ਕੁੱਟੇ ਮਾਸਟਰ, ਜਿਹੜੇ ਲਾਉਂਦੇ ਸੀ ਸ਼ਾਂਤਮਈ ਮੁਜ਼ਾਹਰੇ, ਕਰਦੇ ਸੀ ਸ਼ਾਂਤਮਈ ਮੁਜ਼ਾਹਰੇ। ਹੋ ਮੀਣੇ ਮੀਣੇ ਮੀਣੇ, ਲੋਕੀਂ ਮੀਣੇ ਮੀਣੇ ਮੀਣੇ। ਸਾਡੇ ਹਿੱਸੇ ਆਈ ਸੀ ਜਿਹੜੀ, ਓਏ ਸਾਡੇ ਹਿੱਸੇ ਆਈ ਸੀ ਜਿਹੜੀ, ਉਹ ਦੱਬ ਲਈ ਜ਼ਮੀਨ ਦੱਸੋ ਕੀਹਨੇ, ਦੱਬ ਲਈ ਜ਼ਮੀਨ ਦੱਸੋ ਕੀਹਨੇ। ਓ ਰਾਈ ਰਾਈ ਰਾਈ, ਮਸਾਂ ਮਰ ਕੇ ਦਿਹਾੜੀ ਲਾਈ, ਕਿਸੇ ਨੂੰ ਢਿੱਡ ਭੁੱਖੇ ਕਰਕੇ, ਕਿਸੇ ਨੂੰ ਢਿੱਡ ਭੁੱਖੇ ਕਰਕੇ, ਕਿਸੇ ਨੂੰ ਬਾਹਲਾ ਖਾ ਕੇ ਨੀਂਦ ਨਾ ਆਈ, ਖਾ ਕੇ ਨੀਂਦ ਨਾ ਆਈ। ਉਹ ਬੱਚੇ ਮੰਗਦੇ ਨੇ ਫੋਨ ਹੁਣ ਟੱਚ ਸਕਰੀਨ, ਹੋ ਬੱਚੇ ਮੰਗਦੇ ਨੇ ਫੋਨ ਹੁਣ ਟੱਚ ਸਕਰੀਨ। ਓਏ ਸਾਡੀ ਵਧਦੀ ਫਿਕਰ ਜਿਵੇਂ ਵਧੀ ਜਾਂਦਾ ਚੀਨ। ਹੋ ਨਾਲੇ ਕਰਦੇ ਆਂ ਕੰਮ ਜਿਵੇਂ ਕਰਦੀ ਮਸ਼ੀਨ। ਓਏ ਨਾ ਅਧੀਏ ਦੇ ਆਦੀ, ਨਾ ਕੋਈ ਮਹਿੰਗੀ ਜੀਨ ਸ਼ੀਨ। ਤਾਂ ਵੀ ਲੱਗਦਾ ਨਹੀਂ ਪਤਾ ਕਿੱਥੇ ਜਾਂਦੀ ਐ ਕਮਾਈ। ਹੋ ਗਈ ਫੋਨਾਂ ਤੇ ਪੜ੍ਹਾਈ, ਬੱਚੇ ਪਾਉਂਦੇ ਨੇ ਦੁਹਾਈ, ਬਹਿ ਗਈ ਸਾਡੀਆਂ ਜੜ੍ਹਾਂ 'ਚ ਸਰਕਾਰ ਮਹਿੰਗਾਈ। ਓਏ ਹੋ ਗਈ ਫੋਨਾਂ ਤੇ ਪੜ੍ਹਾਈ, ਬੱਚੇ ਪਾਉਂਦੇ ਨੇ ਦੁਹਾਈ, ਜੜ੍ਹਾਂ ਸਾਡੀਆਂ 'ਚ ਬਹਿ ਗਈ ਸਰਕਾਰ ਮਹਿੰਗਾਈ। ਓ ਭਾਰੇ ਭਾਰੇ ਭਾਰੇ, ਇਹ ਲੱਗਦੇ ਬੱਠਲ ਭਾਰੇ। ਓ ਭਾਰੇ ਭਾਰੇ ਭਾਰੇ, ਇਹ ਲੱਗਦੇ ਬੱਠਲ ਭਾਰੇ। ਓਏ ਪੋਟਿਆਂ 'ਚ ਹੋਈਆਂ ਗਲੀਆਂ, ਓਏ ਪੋਟਿਆਂ 'ਚ ਹੋਈਆਂ ਗਲੀਆਂ, ਜਾਂਦੇ ਕਰਨ ਦਿਹਾੜੀ ਪਾੜੇ, ਇਹ ਕਰਨ ਦਿਹਾੜੀ ਪਾੜੇ। ਹੋ ਵਾਇਆ ਵਾਇਆ ਵਾਇਆ, ਆ ਲਾਕਡਾਊਨ ਨਾਲੇ ਕਰਫਿਊ ਲਵਾਇਆ। ਓ ਸਾਇਕਲਾਂ ਦੇ ਡੰਡੇ ਤੋੜਤੇ, ਓ ਸਾਇਕਲਾਂ ਦੇ ਡੰਡੇ ਤੋੜਤੇ, ਸੀ ਜਹਾਜ਼ 'ਚ corona ਆਇਆ, ਜਹਾਜ਼ 'ਚ corona ਆਇਆ। ਮਾੜਿਆਂ ਤੇ ਜ਼ੋਰ ਚੱਲਦਾ, ਹੋ ਮਾੜਿਆਂ ਤੇ ਜ਼ੋਰ ਚੱਲਦਾ, ਕਹਿੰਦੇ ਜੀ ਜੀ ਨਵਾਬਾਂ ਨੂੰ। ਸਾਨੂੰ ਨਾ ਕਰੋਨਿਆ ਹੋਈਂ ਵੇ, ਸਾਨੂੰ ਨਾ ਕਰੋਨਿਆ ਹੋਈਂ ਵੇ, ਪੈਸੇ ਹੈ ਨੀ ਇਲਾਜਾਂ ਨੂੰ, ਪੈਸੇ ਹੈ ਨੀ ਇਲਾਜਾਂ ਨੂੰ। ਉਹ ਕਿੱਥੇ ਮਾੜੇ ਸਮੇਂ ਤੋਂ ਢਹਿੰਦਾ, ਗੁਰਤੇਜ ਮੁਹੱਬਤ ਕਹਿੰਦਾ। ਉਹ ਕਿੱਥੇ ਮਾੜੇ ਸਮੇਂ ਤੋਂ ਢਹਿੰਦਾ, ਗੁਰਤੇਜ ਮੁਹੱਬਤ ਕਹਿੰਦਾ। corona ਦੇ ਵਿਰੁੱਧ ਜੰਗ ਜੀ, ਬਸ ਇੱਕ ਬੰਦਾ ਲੜਦਾ ਰਹਿੰਦਾ। ਉਹ ਕਦੇ ਕਹਿੰਦਾ ਚੱਕੋ ਥਾਲੀਆਂ, ਉਹ ਕਦੇ ਕਹਿੰਦਾ ਮਾਰੋ ਤਾੜੀਆਂ, ਕਦੇ ਦੀਵੇ ਲਾਉਣ ਨੂੰ ਕਹਿੰਦਾ। ਜੀ ਉਹਦੇ ਗੁਣ ਗਾਏ ਜਾਣਗੇ, ਜੀ ਉਹਦੇ ਗੁਣ ਗਾਏ ਜਾਣਗੇ, ਇਹ ਬੰਦੇ ਮਰਵਾਏ ਜਾਣਗੇ, ਚੈਨਲ ਬਣਾਏ ਜਾਣਗੇ। ਜੀ ਉਹਦੇ ਗੁਣ ਗਾਏ ਜਾਣਗੇ, ਇਹ ਹੱਕ ਨਾ ਕੋਈ ਮੰਗੋ ਭੁੱਲ ਕੇ ਯਾਰ, ਫਤਵੇ ਸੁਣਾਏ ਜਾਣਗੇ, ਫਤਵੇ ਸੁਣਾਏ ਜਾਣਗੇ। ਕਿ ਫੰਡਾਂ ਦੀ ਥਾਂ ਝਾੜੋਂ ਵਾਲਿਆ, ਕਿ ਫੰਡਾਂ ਦੀ ਥਾਂ ਝਾੜੋਂ ਵਾਲਿਆ, ਇੱਥੇ ਜੁਮਲੇ ਸੁਣਾਏ ਜਾਣਗੇ, ਘਰੇ ਜੁਮਲੇ ਪਹੁੰਚਾਏ ਜਾਣਗੇ, ਗੱਫੇ ਵਰਤਾਏ ਜਾਣਗੇ। ਪੈਸੇ ਦੇ ਲਕਵਿਆਂ ਦਾ, ਹੋ ਪੈਸੇ ਦੇ ਲਕਵਿਆਂ ਦਾ, ਅਸੀਂ ਪਹਿਰੇਦਾਰ ਸੱਚ ਦੇ, ਸਾਨੂੰ ਡਰ ਕੀ ਫਤਵਿਆਂ ਦਾ, ਡਰ ਕੀ ਫਤਵਿਆਂ ਦਾ, ਸਾਨੂੰ ਡਰ ਨੀ ਫਤਵਿਆਂ ਦਾ।